ਲਾਲੋ ਆਹੋ ਕਾਲ देम ਉਹ ਬੁਲਾਇਓ ਬੇਟੇ ਨੂੰ ਲਾਲੋ ਇਹ ਤਾਂ ਆਹੋ ਅਰੇ ਸਭੀ ਲੋਕ ਮੈਨੇ ਹੋਇਆ ਜਦ ਉਹਦਾ ਕੰਮ ਖਤਮ ਕਰਨਾ ਆਹੋ ਉਸ ਤੋਂ ਬਾਅਦ ਥੋੜੀ ਕਰੋ ਨਾ ਮੇਰੀ ਜੀ ਸਟ੍ਰਾਈਕ ਹੋ ਗਈ ਸੀ ਆਹੋ ਜੀ ਸਾਡੇ ਵੱਲੋਂ ਕੋਈ ਮਦਦ ਨਹੀਂ ਸੀ ਨਾ ਆਪਣਾ ਵੀਕਲ ਵੀ ਲੈਨੇ ਆਹੋ ਸਰ ਜੀ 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 ਉਹ ਉਹ ਜਿਹੜਾ ਕਿਹਨਾਂ ਨੂੰ ਆਨ ਆਲੇ 15 20 ਦਿਨ ਮਹੀਨੇ ਤੋਂ ਬਿਲਕੁਲ ਕਲੀਅਰ ਹੋ ਗਿਆ ਹਾਂ ਉਹਨੂੰ ਫਿਰ ਥੋੜਾ ਜਿਹਾ ਫਲੱਡ ਦਾ ਸੀਗਾ ਜੀ ਉਹ ਵੀ ਨਵੀਂ ਨਵੀਂ ਪਹਿਲੇ ਵਾਰੀ ਕਰਦੇ ਨੇ ਆਪਣੇ ਵੱਲੋਂ ਸੌਫਟਵੇਅਰ ਜੀ ਜੀ ਬਟ ਫਲੱਡ ਨਾਲ ਤਾਂ ਇਹਦਾ ਕੋਈ ਰਿਲੇਸ਼ਨ ਨਹੀਂ ਹੈਗਾ ਕੋਈ ਵੀ ਜੇ ਕਿਲੋਕੀਨ ਜਿਵੇਂ ਵੀ ਆਪਾਂ ਉੱਥੇ ਲਾ ਲਏ ਜੀ ਫਲੱਡ ਜਿਹੜੇ ਸਫਾਈ ਵਾਲੇ ਹੈਗੇ ਦੇ ਵੋਂਟ ਗੋ ਟੂ ਫਲੱਡ ਸਪੇਸ ਪਲੇਸ ਉੱਥੇ ਤਾਂ ਨਹੀਂ ਜਾਣਾ ਉਹਦਾ ਆਪਣਾ ਕੰਮ ਉਹ ਲਗ ਟੀਮੋਂ ਲਗ ਟੀਮ ਹੈਗੀ ਆ बटे तो है ये है ये पुराने हो चुके हैं ये भर जाते हैं फिर जब कूड़ा इकट्ठा हो जाता है फिर हमारे एसी भी आती है वो उठाती है तो हम अब कंपैक्टर खरीद रहे हैं उसका टेंडर अभी प्रवान हुआ है हमारा फिर वो लग जाएंगे यहाँ फिर उसमें कूड़ा भरा करे वेरी बेड स्टेट है हाँ जी आ जाओ उरा आ जाओ इथे रेंदे तुम है इथे रेंदे मैं गया ਅਕਾਦੋਂ ਤੋਂ ਕੂੜਾ ਹੈਗਾ ਇਹ ਹੈ ਗੰਦ ਪੈਦਾ ਹੈ ਇੱਥੇ ਬੈਠਣਾ ਬਹੁਤ ਮੁਸ਼ਕਲ ਹੋ ਆਹ ਆਹ ਨਰਕ ਬਣਾਇਆ ਹੋਇਆ ਚੱਕ ਹੋ ਜਾਂਦਾ ਰੋਜ਼ ਕਿ ਨਹੀਂ ਚੱਕ ਹੁੰਦਾ ਹੈ ਚੱਕ ਨਹੀਂ ਜਾਂਦਾ ਕਦੇ ਆ ਕੇ ਚੱਕਲੇ ਚੱਕਲੇ ਨਹੀਂ ਚੱਕੇ ਨਹੀਂ ਚੱਕਦੇ ਨਹੀਂ ਆਹ ਹਿੰਦਰ ਜੀ ਅਈ ਸਭਾਈ ਆਹ ਗੰਦ ਪੈ ਪੈ ਇਤਨਾ ਬਹੁਤ ਜ਼ਿਆਦਾ ਕਿਲਕ ਦਿਨਾਂ ਬਾਅਦ ਚੱਕ ਹੁੰਦਾ ਕੂੜਾ ਇਹ ਹੈ ਪੂਰਾ ਦੇ ਕੋਲ ਚੱਕਣ ਤਾਂ ਹਫਤਾ ਵੀ ਹਫਤੇ ਬਾਅਦ ਵੀ ਆ ਜਾਂਦੇ ਚੱਕਣ ਤਾਂ ਚੱਕ ਚੱਕਲੇ ਤੇ ਦੋ ਦਿਨ ਵੀ ਚੱਕਣ ਆ ਜਾਂਦੇ ਆਹ ਆਹ ਦੱਸੋ ਵੀ ਇਤਨਾ ਅਫਨ ਪਾਇਆ ਉਹ ਤੁਹਾਡੇ ਸਾਹਮਣੇ ਖਾਰੇ ਡੇਲੀ ਕੀ ਚੱਕ ਰਿਹਾ ਉੱਥੇ ਹੈ ਹੋਟਲਸ ਪ੍ਰੂਫ ਯੂ ਵਾਂਟ ਹੈ ਤਿੰਨ ਦਿਨ ਚੱਲ ਚੱਲ ਜੀ ਆਨੰਦ ਦਾ ਨਹੀਂ ਚੱਕਣ ਵਾਲਾ ਜੀ ਯਾਰ ਦੇਖੋ ਹਫਤਾ ਹਫਤਾ ਨਹੀਂ ਚੱਕਣ ਆਂਦੇ ਆਹ ਇਹ ਨਰਕ ਬਣਾਇਆ ਹੋਇਆ ਹੈ ਕਿੰਨਾ ਕਿਸ ਕੈਂਟਰੀ ਪੁਆਇੰਟ ਐਲੀਮੀਨੇਟ ਕੀਤੇ ਸੀਗੇ ਫਿਰ ਉਹਦੇ ਕਰਕੇ ਸਿਰ ਅਸੀਂ ਇੱਧਰ ਸ਼ਿਫਟ ਕੀਤਾ ਤੇ ਡੇਲੀ ਵੇਸ ਤੇ ਜਾ ਕੇ ਆਇਆ ਸੀ ਉਹਨੇ ਇੱਕ ਬਾਲੀ ਬਣਾਉਂਦੀ ਨਹੀਂ ਨਹੀਂ ਜੋ ਮਰਜ਼ੀ ਕਰੇ ਉਹ ਮਰਜ਼ੀ ਬੋਲੀ ਜੋ ਤੁਹਾਡੇ ਸਾਹਮਣੇ ਹੈਗਾ ਇਹ ਆ ਡੇਲੀ ਕੋਈ ਚੱਕਰ ਨਹੀਂ ਆ ਰਿਹਾ ਇਹ ਗੱਲ ਕਰਦੇ ਤੁਸੀਂ ਉੱਥੇ ਹੈ ਉਹ ਨਰਕ ਬਣਾਇਆ ਹੋਇਆ ਹੈ ਬਹੁਤ ਜ਼ਿਆਦਾ ਗੰਦ ਭੈਰ ਹੈ ਅੰਦਰ ਕੂੜਾ गिरਦਾ ਹੀ ਮੰਡੀ ਆਲਾ ਸਬਜ਼ੀਆਂ ਸਭ ਜਿਹੜੇ ਬੜੀ ਗੰਦੀ ਆਹਾਂ ਦੇ ਮੁਕਤੀਆਂ ਦੀ ਉੱਪਰ ਹੋ ਗਈ ਹੈ ਇੱਥੇ ਬੈਠਣਾ ਬਹੁਤ ਮੁਸ਼ਕਲ ਹੋਇਆ ਹੈ ਵੀ ਸਾਡਾ ਪਰ ਪੱਖੇ ਹੀ ਬਹੁਤ ਖਿੱਚਦੇ ਆ ਦੇਖੋ ਕਮਿਸ਼ਨਰ ਸਾਹਿਬ ਬਰੀ ਬੈਡ ਸਟੇਟ ਇਹ ਤਾਂ ਕੁਝ ਵੀ ਨਹੀਂ ਹੈ ਇੱਥੋਂ ਤਾਂ ਅੱਗੇ ਤਾਂ ਜਦ ਮਾੜੀ ਹਵਾ ਚੱਲਦਾ ਮੀਂਹ ਚੱਲਦਾ ਸਾਰਾ ਘਰਾਂ ਨੂੰ ਚਲੇ ਜਾਂਦਾ ਘਰਾਂ ਦੀ ਚੱਕੂਣਾ ਵੱਡਦਾ ਜੀ ਮੇਲ ਦਾ ਘਰ ਹੈ ਜੀ ਸਾਰਾ ਟੋਟਲ ਚਾਹੇ ਬੜੀ ਨਾ ਦੀ ਛੋਟੀ ਨਾ ਦੀ ਚੱਲ ਜੂ ਜੀ ਟੋਟਲ ਕੁੜਾ ਵੱਡਦੀ ਹੈ ਹਾਂ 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 ਜੀ ਰਸਤੇ ਜੀ ਨਮਸਕਾਰ ਰਸਤੇ ਨਮਸਤੇ ਨਮਸਤੇ ਰਸਤੇ ਅਹਹ ਪੂੜਾ ਕਿੰਨੇ ਦਿਨਾਂ ਬਾਅਦ ਚੱਕ ਹੁੰਦਾ ਦੀਦੀ ਇਹ ਹਾਂ ਕਿੰਨੇ ਦਿਨਾਂ ਬਾਅਦ ਪੂੜਾ ਚੱਕ ਹੁੰਦਾ ਇਹ ਚੱਕ ਹੁੰਦਾ ਕਿ ਨਹੀਂ ਹੁੰਦਾ ਚੱਕ ਹੈ ਬੁਰਾ ਰਹਿੰਦਾ ਜੀ ਬੁਰਾ ਹਾਲ ਹੈਗਾ ਹੈ ਓਕੇ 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 ਜੀ ਆਓ ਜੀ ਕੁਸ਼ਵਿੰਦਰ ਸਾਹਿਬ ਦੱਸੋ ਲੰਗਿਆ ਨਹੀਂ ਜਾਂਦਾ ਉਹ ਆਹ ਹਾਂ ਕੱਪ ਨਹੀਂ ਆਉਂਦਾ ਤੇ ਜਦਾਂ ਇਹ ਲੱਗਦਾ ਹੂੰ ਯਾਰ ਜਦੋਂ ਆਉਂਦਾ ਠੀਕ ਕਰਾਓ ਇਹਨੂੰ ਕਰਾਓ ਠੀਕ ਹੈ ਠੀਕ ਹੈ ਜੀ ਠੀਕ ਹੈ ਆਇਆ ਬਿਲਕੁਲ ਹੋਇਆ ਇਹ ਫਰਮ ਠੀਕ ਠੀਕ ਤੇਰੇ ਲਈ ਸਭ ਵਾਸਤੇ ਜੀ really very bad yeah i have seen all plus yeah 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 uhm nahi eh patiale shehar ch eh ho expected nahi hai ga badal gaya uhm ji ji chalo ਜੀ ਜੀ ਆਜੋ ਜੀ ਜੀ ਆਜੋ ਜੀ ਆਜੋ